ਨਵੇਂ ਸਾਲ ਦਾ ਜਸ਼ਨ ਮਨਾਉਣ ਲਈ ਲਗਾਤਾਰ ਨੌਜਵਾਨ ਜਿਹੜੇ ਨੇ ਉਹ ਜ਼ਰੂਰ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਜਿਸ ਦੇ ਠੱਲ ਪਾਉਣ ਦੇ ਲਈ, ਅਗਰ ਹੁੱਲੜਬਾਜ਼ੀ ਦੀ ਗੱਲ ਕਰੀਏ, ਹੁੱਲੜਬਾਜ਼ੀ ਨੂੰ ਠੱਲ ਪਾਉਣ ਦੇ ਲਈ ਪੰਜਾਬ ਪੁਲਿਸ ਜਿਹੜੀ ਆ ਉਹ ਮੁਸਤੈਦ ਦਿਖਦੀ ਹੋਈ ਨਜ਼ਰ ਆ ਰਹੀ ਹੈ। ਅਗਰ Mohali ਪੁਲਿਸ ਦੀ ਗੱਲ ਕਰੀਏ, Mohali ਪੁਲਿਸ ਦੇ ਵਿੱਚ ਖੁਦ ਉਹਨਾਂ ਦੀ ਗੱਲ ਕਰ ਲਈ, ਸਾਰੇ ਆਫੀਸਰ ਜਿਹੜੇ ਨੇ ਉਹ ਅੱਜ ਡਿਊਟੀ ਤੇ ਨਜ਼ਰ ਆ ਰਹੇ ਨੇ। ਸਰ, ਸਾਨੂੰ ਸਰ ਕਿਵੇਂ ਦੇਖਦੇ ਹੋ, ਅੱਜ ਲਗਾਤਾਰ ਤੁਸੀਂ ਮਾਰਕੀਟ ਦੇ ਵਿੱਚ ਘੁੰਮ ਰਹੇ ਹੋ, ਜਿਵੇਂ ਅਗਰ ਮਾਰਕੀਟਾਂ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਕਾਫੀ ਭੀੜ ਜਿਹੜੀ ਅੱਜ ਦੇਖਣ ਨੂੰ ਮਿਲ ਰਹੀ ਹੈ।
Mohali ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਜਿੰਨੇ ਵੀ ਸਾਡੇ 50 ਅਸੀਂ ਨਾਕੇ ਲਾਏ ਹੋਏ ਨੇ, ਪਲੱਸ ਪੈਟਰੋਲਿੰਗ ਕੱਢੀਆਂ ਹੋਈਆਂ ਨੇ। ਅਸੀਂ ਹਰੇਕ ਮਾਰਕੀਟ ਨੂੰ ਕਵਰ ਕਰ ਰਹੇ ਹਾਂ, ਹਰੇਕ ਰੈਸਟੋਰੈਂਟ ਜਿਹੜਾ ਉਹ ਹੋਟਲ ਹੈਗਾ ਜਾਂ ਕੋਈ ਕਲੱਬ ਹੈ, ਉਹ ਸਾਰੇ ਕਵਰ ਕੀਤੇ ਹੋਏ ਨੇ। ਅਲੱਗ-ਅਲੱਗ ਪੈਟਰੋਲਿੰਗ ਪਾਰਟੀਆਂ ਲਾ ਕੇ ਸਾਰੇ ਹੀ ਗਜ਼ਟਿਡ ਅਫੀਸਰ ਜਿਹੜੇ ਬਾਹਰ ਨੇ। ਕਿਸੇ ਨੂੰ ਵੀ ਹੁੱਲੜਬਾਜੀ ਦੀ ਜਿਹੜੀ ਉਹ ਇਜਾਜ਼ਤ ਨਹੀਂ ਹੈ। ਜੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਕਰੇਗਾ ਤਾਂ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਹੋਏਗਾ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਕਾਫੀ ਚੰਗੀ ਤਰ੍ਹਾਂ ਜਿਹੜੀ ਹੈ ਲਾਅ ਐਂਡ ਆਰਡਰ ਸਥਿਤੀ ਨਹੀਂ ਦੇਖਣ ਨੂੰ ਮਿਲ ਰਹੀ ਪਿਛਲੇ ਦਿਨਾਂ ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਵੀ ਤੁਹਾਡੇ ਜਿਹੜੀ ਗੱਲ ਗਲਤ ਹੈ। ਪੰਜਾਬ 'ਚ ਜਿਹੜਾ ਲਾਅ ਐਂਡ ਆਰਡਰ ਹੈ ਬਿਲਕੁਲ ਵਧੀਆ, ਬੜਾ ਪੀਸਫੁਲ ਹੈ। ਅੱਜ ਹੀ ਸਾਡੇ ਮਾਨਯੋਗ ਆਈਜੀਪੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਜਿੰਨੇ ਵੀ ਸਾਡੇ ਪਿਛਲੇ ਇਸ ਸਾਲ ਦੇ ਵਿੱਚ 2024 'ਚ ਕੇਸ ਹੋਏ ਨੇ, ਸਾਰੇ ਟਰੇਸ ਹੋਏ ਆ। ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬਿਲਕੁਲ ਪੀਸਫੁਲ ਹੈ, ਅੰਡਰ ਕੰਟਰੋਲ ਹੈ ਸਾਰਾ।
ਸਰ, ਅਗਰ Mohali ਦੀ ਗੱਲ ਕਰੀ ਜਾਵੇ, Mohali ਦੇ ਵਿੱਚ ਕਾਫੀ ਯੁਵਕ ਜਿਹੜੇ ਨੇ ਉਹ ਬਾਹਰ ਤੋਂ ਆਉਂਦੇ ਨੇ, ਬਾਹਰ ਤੋਂ ਆ ਕੇ ਇੱਥੇ ਰਹਿੰਦੇ ਹੋਏ ਨਜ਼ਰ ਆਉਂਦੇ ਨੇ, ਇੱਥੇ ਨੌਕਰੀ ਪੇਸ਼ਾ ਕਰਦੇ ਹੋਏ ਨਜ਼ਰ ਆਉਂਦੇ ਨੇ। ਸਰ, ਉਹਨਾਂ ਨੂੰ ਹੁੱਲੜਬਾਜ਼ੀ ਤੋਂ ਕਿਵੇਂ ਠੱਲ ਪਾਈ ਜਾ ਸਕਦੀ ਹੈ ਜੇਕਰ ਕੋਈ ਕ੍ਰਾਈਮ ਹੁੰਦਾ ਤਾਂ?
ਦੇਖੋ, ਅਸੀਂ ਹਰੇਕ ਜਿਹੜੀ ਇੰਸਟੀਚਿਊਟ ਹੈ ਉਹਨਾਂ ਦੇ ਵਿੱਚ ਵੀ ਜਾ ਕੇ ਲੈਕਚਰ ਦਿੰਦੇ ਹਾਂ, ਸਾਰੇ ਜਿੰਨੇ ਕੋਈ ਕਾਲਜ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਨੇ। ਅਦਰਵਾਈਜ਼ ਜੇ ਕੋਈ ਸ਼ਰਾਰਤ ਕਰੇਗਾ, ਉਹਨੂੰ ਪਤਾ ਹੈ ਕਿ ਕਾਨੂੰਨ ਜਿਹੜਾ ਕੋਈ ਹੱਥ 'ਚ ਲਏਗਾ ਤਾਂ ਉਹਦੇ ਖਿਲਾਫ ਐਕਸ਼ਨ ਤਾਂ ਹੋਣਾ ਹੀ ਹੈ। ਤੇ ਇਸ ਕਰਕੇ ਅੱਜ ਕੱਲ੍ਹ ਜਿਹੜੇ ਵੀ ਬੱਚੇ ਇੱਥੇ ਕੋਈ ਪੜ੍ਹਨ ਆਉਂਦੇ ਨੇ ਜਾਂ ਹੋਰ ਆਉਂਦੇ ਨੇ, ਸਾਰੇ ਹੀ ਸਿਆਣੇ ਨੇ, ਸਮਝਦਾਰ ਨੇ, ਕੋਈ ਇੱਦਾਂ ਕਾਨੂੰਨ ਆਪਣੇ ਹੱਥ 'ਚ ਨਹੀਂ ਲਏਗਾ। ਲੇਕਿਨ ਜੇ ਫਿਰ ਵੀ ਕਿਸੇ ਨੇ ਕੋਈ ਸ਼ਰਾਰਤ ਕੀਤੀ ਤੇ ਉਹ ਕਾਨੂੰਨੀ ਸ਼ਿਕੰਜੇ ਦੇ ਵਿੱਚ ਹੈ ਹੀ ਹੈ ਜੀ।
ਸਰ, ਅਗਰ Mohali ਦੀ ਮਾਰਕੀਟਾਂ ਦੀ ਗੱਲ ਕਰੀ ਜਾਵੇ ਤਾਂ ਕਿੰਨੇ ਕੁ ਗਾਈਡਲਾਈਨਸ ਦਿੱਤੀ ਗਈ ਹੈ ਕਿ ਮਾਰਕੀਟ ਜਿਹੜੀ ਹੈ ਕਿਸ ਸਮੇਂ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ, ਕਿ ਨਿਊ ਈਅਰ ਦਾ ਜਸ਼ਨ ਜਿਹੜਾ ਉਹ ਵੀ ਮਨਾਇਆ ਜਾਵੇ ਤੇ ਮਾਰਕੀਟ ਜਿਹੜੀ ਹੈ ਸੁੱਖ ਸ਼ਾਂਤੀ ਨਾਲ ਬੰਦ ਹੁੰਦੀ ਹੋਵੇ?
ਦੇਖੋ ਜੀ, Mohali ਦੇ ਵਿੱਚ ਜਿਹੜਾ ਇਹਨਾਂ ਨੇ ਜਸ਼ਨ ਮਨਾਉਣਾ ਹੈ ਉਹ 12 ਵਜੇ ਤੱਕ, ਜਿਹੜੇ ਸਾਡੇ ਸਿੰਗਰ ਲੱਗੇ ਨੇ ਉਹਨਾਂ ਦਾ ਵੀ 12 ਵਜੇ ਤੱਕ ਦਾ ਟਾਈਮ ਹੈ। ਸਾਡੇ ਕੋਲ 12 ਵਜੇ ਤੱਕ ਇਹਨਾਂ ਨੂੰ ਕਿਹਾ ਹੈ ਕਿ ਜਿਹੜੇ ਆਪਣਾ ਜਸ਼ਨ ਮਨਾ ਕੇ ਆਰਾਮ ਨਾਲ ਆਪੋ ਆਪਣੇ ਘਰ 'ਚ ਜਾਣ, ਜਾ ਕੇ ਨਵੇਂ ਸਾਲ ਦੀ ਜਿਹੜੀ ਉਹ ਸੈਲੀਬ੍ਰੇਸ਼ਨ ਕਰਨ।
ਸਰ, ਅਗਰ ਨਾਕੇ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਨਾਕੇ ਜਿਹੜੇ ਲੱਗੇ ਹੋਏ ਨੇ? Drink and Drive ਦਾ ਨਾਕਾ ਸਪੈਸ਼ਲੀ ਜੇਕਰ ਦੇਖਿਆ ਜਾਵੇ ਤਾਂ ਇਹ ਦਿਨ ਨੂੰ ਜ਼ਰੂਰ ਲੱਗਦਾ ਹੋਇਆ ਨਜ਼ਰ ਆਉਂਦਾ, ਤਾਂ ਕਿੰਨੇ ਕੁ ਸਰ ਟੈਸਟਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ?
ਦੇਖੋ, ਅਸੀਂ ਟੋਟਲ 50 ਨਾਕੇ ਲਾਏ ਹੋਏ ਨੇ ਤਾਂ ਡਰੰਕ ਐਂਡ ਡਰਾਈਵ ਦੇ ਜਿਹੜਾ ਵੀ ਦਾਰੂ ਪੀ ਕੇ ਗੱਡੀ ਚਲਾਉਂਦਾ ਫੜਿਆ ਗਿਆ ਜਾਂ ਸਕੂਟਰ ਮੋਟਰਸਾਈਕਲ ਚਲਾਉਂਦਾ ਫੜਿਆ ਗਿਆ, ਉਹਦੇ ਖਿਲਾਫ ਐਕਸ਼ਨ ਹੋਏਗਾ ਔਰ ਉਹਦਾ ਚਲਾਨ ਵੀ ਹੋਏਗਾ।
ਠੀਕ ਹੈ ਜ਼ਰੂਰ। ਅਗਰ ਗੱਲ ਕਰੀ ਜਾਵੇ ਤਾਂ 50 ਦੇ ਕਰੀਬ ਨਾਕੇ ਲੱਗੇ ਹੋਏ ਨਜ਼ਰ ਆਉਂਦੇ, ਖੁਦ ਅਫਸਰ ਜਿਹੜੇ ਨੇ ਉਹ ਖੁਦ ਘੁੰਮ ਰਹੇ ਨੇ ਤੇ ਤੁਸੀਂ ਦੇਖੋ ਨਾਕੇ ਜਿਹੜੇ ਨੇ ਉਹ ਲੱਗੇ ਹੋਏ ਨੇ। ਪੰਜਾਬ ਪੁਲਿਸ ਜਿਹੜੀ ਹੈ ਉਹ ਜ਼ਰੂਰ ਲਗਾਤਾਰ ਜਿਹੜੀ ਆ ਉਹ ਸੜਕਾਂ ਦੇ ਉੱਤੇ ਚੈਕਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ। ਸਾਡੇ ਨਾਲ ਨਾਕੇ ਤੇ ਖੜੇ ਅਫਸਰ ਮੌਜੂਦ ਨੇ। ਸਰ, ਅਗਰ Drink and Drive ਦੀ ਗੱਲ ਕਰੀਏ ਤਾਂ ਅੱਜ ਦੇ ਦਿਨ ਕਾਫੀ ਲੋਕ ਨੇ ਪੀ ਕੇ ਜਿਹੜੇ ਨੇ ਗੱਡੀ ਚਲਾਉਂਦੇ ਨੇ, ਕਿੰਨੀ ਕੁ ਚੈਕਿੰਗ ਸਰ ਜਿਹੜੀ ਹੋ ਰਹੀ ਹੈ?
ਕਰ ਰਹੇ ਹਾਂ ਜੀ, ਦੇਖੋ ਤੁਹਾਡੇ ਸਾਹਮਣੇ ਚੱਲ ਰਹੀ ਹੈ, ਪ੍ਰੋਪਰ ਚੈਕਿੰਗ ਚੱਲ ਰਹੀ ਹੈ।
ਸਰ, ਕੋਈ ਆਇਆ ਹਜੇ ਤੱਕ ਕੇਸ?
ਕਰ ਰਹੇ ਹਾਂ ਜੀ, ਕਰ ਰਹੇ ਹਾਂ, ਹਲੇ ਚੱਲ ਰਿਹਾ, ਹਲੇ ਤਾਂ 12-1 ਵਜੇ ਤੱਕ ਚੱਲੂਗਾ।
ਤਾਂ ਕਿੰਨੇ ਵਜੇ ਤੱਕ ਸਰ ਨਾਕਾ ਲੱਗਾ ਹੋਊਗਾ?
ਲੇਟ ਨਾਈਟ ਤੱਕ ਚੱਲੂਗਾ ਜੀ।
ਤਾਂ ਸਰ, ਲੱਗਦਾ ਵੀ ਉਮੀਦ ਵੀ ਅੱਜ ਕੁਝ ਬੰਦੇ ਜਿਹੜੇ ਨੇ ਸ਼ਿਕੰਜੇ ਦੇ ਵਿੱਚ ਆਉਂਦੇ ਹੋਏ ਨਜ਼ਰ ਆਉਣਗੇ?
ਕਰ ਰਹੇ ਹਾਂ, ਦੇਖੋ ਤੁਹਾਡੇ ਸਾਹਮਣੇ ਹੈ, ਪੂਰੀ ਚੈਕਿੰਗ ਚੱਲ ਰਹੀ ਹੈ। ਹਾਂਜੀ।
ਤਾਂ ਪੂਰੀ ਚੈਕਿੰਗ ਜਿਹੜੀ ਆ ਉਹ ਜ਼ਰੂਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਦੇਖੋ ਤੁਸੀਂ ਫਿਲਹਾਲ ਹਰ ਇੱਕ ਵਿਅਕਤੀ, ਚਾਹੇ ਉਹ ਮੋਟਰਸਾਈਕਲ ਤੇ ਹੋਵੇ, ਚਾਹੇ ਉਹ ਕਾਰ ਤੇ ਹੋਵੇ, ਤਾਂ ਹਰ ਇੱਕ ਤਰ੍ਹਾਂ ਦਾ ਵਿਅਕਤੀ ਜਿਹੜਾ ਉਹ ਜ਼ਰੂਰ ਇਸ ਗੱਡੀ ਦੇ ਉੱਤੇ ਜੇਕਰ ਇਸ ਨਾਕੇ ਦੇ ਉੱਤੇ ਜੇਕਰ ਦਿਖਾਇਆ ਜਾਂਦਾ ਤਾਂ ਦੂਰ ਦੇਖੋ ਤੁਸੀਂ ਜਿਹੜੇ ਇੱਕ ਗੱਡੀ ਨੂੰ ਰੋਕਿਆ ਗਿਆ ਪੰਜਾਬ ਪੁਲਿਸ ਵੱਲੋਂ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ, ਤਾਂ ਜ਼ਰੂਰ ਚਲਾਨ ਜਿਹੜਾ ਉਹ ਕੱਟਿਆ ਜਾ ਰਿਹਾ, ਕਿਉਂਕਿ ਕਿਹਾ ਜਾ ਰਿਹਾ ਕਿ Drink and Drive ਨੂੰ ਲੈ ਕੇ ਲਗਾਤਾਰ ਜੇਕਰ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਜ਼ਰੂਰ ਮੁਸਤੈਦ ਦਿਖਾਈ ਦੇ ਰਹੀ ਹੈ। ਤਾਂ ਇੱਕ ਆ Drink and Drive ਦਾ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਕਿਸੇ ਵਿਅਕਤੀ ਨੇ ਅਗਰ ਡਰਿੰਕ ਕੀਤੀ ਹੈ ਤਾਂ ਇਸ ਮਸ਼ੀਨ ਦੇ ਨਾਲ ਜਿਹੜਾ ਉਹ ਚੈੱਕ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਉਸ ਵਿਅਕਤੀ ਦਾ ਚਲਾਨ ਜਿਹੜਾ ਉਹ ਕੀਤਾ ਜਾਂਦਾ। ਸਰ, ਅਗਰ ਮਸ਼ੀਨ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ Drink and Drive ਦੇ ਵਿੱਚ ਜੇਕਰ ਕਿਸੇ ਨੇ ਸ਼ਰਾਬ ਡਰਿੰਕ ਕੀਤੀ ਆ ਤਾਂ ਕਿੰਨਾ ਕੁ ਪਤਾ ਲੱਗ ਜਾਂਦਾ ਕਿ ਕਿੰਨੀ ਕੁ ਤੇ ਚਲਾਨ ਹੁੰਦਾ?
ਚਲਾਨ ਜੀ ਇਹਦੇ ਮਸ਼ੀਨ 'ਚ ਚੈੱਕ ਕਰੀਦਾ, ਅਲਕੋਮੀਟਰ ਕਹਿੰਦੇ ਨੇ, ਇਹਦੇ ਮਸ਼ੀਨ 'ਚ ਚੈੱਕ ਆ ਜਾਂਦੀ ਵੀ 30 ਤੋਂ ਵੱਧ ਹੈ ਤਾਂ ਉਸ ਚੀਜ਼ ਦਾ ਚਲਾਨ ਹੈ, 30 ਤੋਂ ਵੱਧ ਜੇ ਘੱਟ ਹੈ ਉਸ ਚੀਜ਼ ਦਾ ਨਹੀਂ ਹੈਗਾ, ਜੇ 30 ਤੋਂ ਵੱਧ ਹੈ ਉਸ ਚੀਜ਼ ਦਾ ਚਲਾਨ ਬਣਦਾ, ਚਲਾਨ ਕਰੀਦਾ ਸੀ ਗੱਡੀ।
ਹੁਣ ਤੱਕ ਅਗਰ ਗੱਲ ਕਰੀ ਜਾਵੇ ਤਾਂ ਕਿੰਨੇ ਕੁ ਚਲਾਨ ਹੋ ਗਏ?
ਹੁਣ ਤਿੰਨ ਚਾਰ ਚਲਾਨ ਤਾਂ ਹੋ ਚੁੱਕੇ ਹਨ ਤੱਕ।
ਸਰ, ਅਗਰ ਇਸ ਮਸ਼ੀਨ ਦੀ ਗੱਲ ਕਰੀਏ, ਕਈ ਲੋਕ ਕਹਿੰਦੇ ਨੇ ਕਿ ਅਸੀਂ ਮਸ਼ੀਨ ਨੂੰ ਮੂੰਹ 'ਚ ਨਹੀਂ ਲਾਉਣਾ, ਕੁਛ ਇੱਦਾਂ ਦੇ ਵੀ ਹੁੱਲੜਬਾਜ਼ੀ ਦੇਖੀ?
ਕਹਿੰਦੇ ਕਿ ਲੋਕ ਕਹਿੰਦੇ ਨੇ ਵੀ ਅਸੀਂ ਮਸ਼ੀਨ 'ਚ ਮੂੰਹ ਨਹੀਂ ਲਾਉਣਾ ਵੀ ਐਂ ਕਰਕੇ ਇਹਦੇ ਜਰਮਸ ਲੱਗੇ ਹੋਣਗੇ ਜਾਂ ਕੋਈ ਹੋਰ। ਅਸੀਂ ਕਹੇ ਵੀ ਕੋਈ ਨਹੀਂ, ਸਾਡੇ ਕੋਲ ਪਾਈਪਸ ਹੈਗੀਆਂ ਨੇ ਵਾਧੂ ਨੇ, ਐਕਸਟਰਾ ਨੇ, ਵੀ ਉਹਨਾਂ ਦੇ ਸਾਹਮਣੇ ਨਵੀਂ ਲਾ ਕੇ ਅਸੀਂ ਉਹਨਾਂ ਨੂੰ ਨਵੀਂ ਲਾ ਕੇ ਟੱਚ ਕਰਾ ਦਈ ਤੇ ਫਿਰ ਉਹ ਫੂਕ ਮਰਵਾ ਦਈ ਉਹਨਾਂ ਤੋਂ।
ਸਰ, ਅਗਰ ਚਲਾਨ ਦੀ ਗੱਲ ਕੀਤੀ ਜਾਵੇ ਤਾਂ ਚਲਾਨ ਕਿੰਨਾ ਕੁ?
ਇਹ ਕੁਝ ਨਹੀਂ, ਇਹ ਆਰਟੀਓ ਸਾਹਿਬ ਦੇ ਹੱਥ ਹੈ ਵੀ ਜਿੰਨਾ ਵੀ ਕਿੰਨਾ ਵੀ ਕਰ ਸਕਦੇ ਨੇ।
ਠੀਕ ਹੈ। ਤਾਂ ਜ਼ਰੂਰ ਚਲਾਨ ਦੀ ਗੱਲ ਕਰੀ ਜਾਵੇ ਤਾਂ ਚਲਾਨ ਜੇਕਰ Drink and Drive ਦੇ ਹੁੰਦੇ ਆ ਤਾਂ ਜ਼ਰੂਰ ਕਿਤੇ ਨਾ ਕਿਤੇ ਉਹ ਵਿਅਕਤੀ ਮੁਸ਼ਕਲ ਦੇ ਵਿੱਚ ਪੈਂਦਾ ਹੋਇਆ ਨਜ਼ਰ ਆਉਂਦਾ, ਕਿਉਂਕਿ ਨਵੇਂ ਸਾਲ ਦੇ ਉੱਤੇ ਜੇਕਰ ਤੁਹਾਡਾ ਚਲਾਨ ਹੁੰਦਾ ਤਾਂ ਕਿਤੇ ਨਾ ਕਿਤੇ ਭਾਰੀ ਪੈਂਦਾ ਹੋਇਆ ਨਜ਼ਰ ਆਵੇਗਾ। ਇੱਕ ਵਾਰ ਫੇਰ ਤੁਹਾਨੂੰ ਨਾਕਾ ਦਿਖਾਵਾਂਗੇ, ਕਿਉਂਕਿ ਪੰਜਾਬ ਪੁਲਿਸ ਵੱਲੋਂ 50 ਦੇ ਕਰੀਬ ਨਾਕੇ ਜਿਹੜੇ ਨੇ ਉਹ Mohali ਦੇ ਵਿੱਚ ਲਗਾਏ ਗਏ ਨੇ। ਯੁਵਕ ਜਿਹੜੇ ਨੇ ਉਹ ਜ਼ਰੂਰ ਇਸ ਨਾਕੇ ਦੇ ਉੱਤੇ ਫਸਦੇ ਹੋਏ ਵੀ ਨਜ਼ਰ ਆਉਂਦੇ ਨੇ, ਕਿਉਂਕਿ ਨਵੇਂ ਸਾਲ ਦੇ ਉੱਤੇ ਹਰ ਇੱਕ ਵਿਅਕਤੀ ਜੇਕਰ ਕਿਹਾ ਜਾਵੇ ਤਾਂ ਜਸ਼ਨ ਮਨਾਉਂਦਾ ਹੋਇਆ ਨਜ਼ਰ ਆਉਂਦਾ, ਜਿਸ ਦੇ ਵਿੱਚ ਤੁਸੀਂ ਦੇਖੋ ਹੁਣ ਪੰਜਾਬ ਪੁਲਿਸ ਦੇ ਵੱਲੋਂ ਚਲਾਨ ਜੇਕਰ ਕਰੀਏ ਤਾਂ ਉਹ ਜ਼ਰੂਰ ਕੀਤਾ ਜਾ ਰਿਹਾ ਸੀ ਯੁਵਕ ਦਾ। ਹਾਲਾਂਕਿ ਪੀਬੀ ਪੰਜਾਬ ਦੀ ਜਿਹੜੀ ਗੱਡੀ ਆ, ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨਾਲ ਇਹ ਸੰਬੰਧ ਰੱਖਦੀ ਹੈ ਗੱਡੀ, ਉੱਥੇ ਦੀ ਗੱਡੀ ਹੈ ਤੇ ਉਹਨਾਂ ਦਾ ਚਲਾਨ ਜੇਕਰ ਕਿਹਾ ਜਾਵੇ ਤਾਂ ਜ਼ਰੂਰ ਕੱਟਿਆ ਜਾ ਰਿਹਾ। ਹਾਲਾਂਕਿ ਲਗਾਤਾਰ ਪੁਲਿਸ ਜਿਹੜੀ ਮੁਸਤੈਦ ਹੈ ਤੇ ਲੇਟ ਨਾਈਟ ਤੱਕ ਕਿਹਾ ਜਾ ਰਿਹਾ ਕਿ ਨਾਕਾ ਜਿਹੜਾ ਉਹ ਲੱਗਿਆ ਹੋਇਆ ਨਜ਼ਰ ਆਵੇਗਾ। Mohali ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।